ਮੁੱਲਾਂ ਪਖੰਡ ਮੰਨ ਜਾਂਦਾ ਹੈ। ਫਸੇ ਕੋਈ ਸ਼ਿਕਾਰ ਜੇ ਆਪ ਆ ਕੇ, ਕਿਉਂ ਉਸ ਦੀ ਖੱਲ ਉਤਾਰੀਏ ਨਾ। ਖੀਸੇ ਅੱਲਾ ਦੇ ਨਾਮ ਕਟਾਉਣ ਲੋਕੀ, ਕਿਵੇਂ ਆਪਣਾ ਕਾਜ ਸਵਾਰੀਏ ਨਾ। ਅੱਲਾ ਇਸ਼ਕ ਰਸੂਲ ਦੇ ਨਾਲ ਕੀਤਾ, ਇਸ ਗੱਲ ਨੂੰ ਮਨੋਂ ਵਿਸਾਰੀਏ ਨਾ। ਗੋਸ਼ਤ ਨਾਲ ਕਬਾਬ ਤੇ ਘਿਓ ਖਾਈਏ, ਕਿਵੇਂ ਰੰਨਾਂ ਨੂੰ ਅੱਖੀਆਂ ਮਾਰੀਏ ਨਾ। ਚੱਲਦਾ ਪਿਆ ਪਖੰਡ ਹੈ ਜਦੋਂ ਤਾਈਂ, ਲੱਤ ਰਿਜ਼ਕ ਨੂੰ ਕਦੇ ਵੀ ਮਾਰੀਏ ਨਾ। ਸਾਡਾ ਪਾਜ ਲੁਕਾ ਕੇ ਜੇ ਰੱਖੇ, ਦਰੋਂ ਸਭ ਨੂੰ ਕਦੇ ਦੁਰਕਾਰੀਏ ਨਾ, ਦਰੋਂ ਸਭ ਨੂੰ ਕਦੇ ਦੁਰਕਾਰੀਏ ਨਾ।